ਮੇਰਾ ਨਾਮ ਜਸਬੀਰ ਸਿੰਘ ਹੈ, ਸਾਬਕਾ ਸਰਪੰਚ ਹਾਂ ਪਿੰਡ ਭੁੱਲਰ ਤੋਂ।
ਤੇ ਕੀ ਘਟਨਾ ਵਾਪਰੀ ਹੈ?
ਘਟਨਾ ਕੀ ਵਾਪਰਨੀ ਜੀ, ਅੰਨ੍ਹੀ ਪਈ ਆ। ਕਾਊਂਟਰ ਤੇ ਮੁੰਡਾ ਬੈਠਾ ਸੀ, ਆਏ ਲੁਟੇਰੇ ਆਏ ਆ, ਉਹਦੇ ਕੋਲ ਕੈਸ਼ ਕੁਸ਼ ਮੰਗਿਆ ਹੋਊਗਾ। ਗਾੜੀਓਂ ਉਹਨੇ ਨਾ ਇਨਕਾਰੀ ਕੀਤੀ, ਉਹਤੇ ਗੋਲੀਆਂ ਮਾਰਤੀਆਂ ਸਿੱਧੀਆਂ ਉਹਨੇ। ਤਿੰਨ ਫਾਇਰ ਕੀਤੇ ਆ, ਉਹ ਦਿਲ ਤੇ ਲੱਗੀ ਗੋਲੀ, ਮੁੰਡੇ ਦੀ ਡੈਥ ਹੋ ਗਈ ਮੌਕੇ ਤੇ। ਹਸਪਤਾਲ ਖੜਿਆ ਜਾਂਦੇ ਰਾਹ 'ਚ ਹੀ ਹੋ ਗਈ, ਹੋ ਗਿਆ।
ਪਤਾ ਲੱਗਾ ਕਿੱਧਰੋਂ ਆਏ ਲੁਟੇਰੇ?
ਇਧਰੋਂ ਬਾਠਾਂ ਨੂੰ ਆਏ ਆ ਤੇ ਇਹਨੂੰ ਭੱਜ ਗਏ ਆ ਵਾਪਸ, ਤਰਨ ਤਾਰਨ ਨੂੰ ਵਾਪਸ ਚਲੇ ਗਏ।
ਕੈਸ਼ ਕੁਸ਼ ਵੀ ਲੈ ਕੇ ਗਏ?
ਹਾਂਜੀ, ਗੱਲਾ ਖੁੱਲ੍ਹਾ ਕੈਸ਼ ਲੈ ਗਏ ਆ। ਘੁਮਾ ਕੇ ਕਰ ਦੇ।
ਪਰਲੇ ਦਾ ਵੀ ਡੀਵੀਆਰ ਤੇ ਇੱਥੇ ਹੀ ਆ ਨਾ?
ਨਹੀਂ, ਇੱਕੇ ਦਾ ਹੀ ਹੈ, ਇਸੇ ਦਾ ਹੀ ਹੈ।
ਨਹੀਂ, ਉਹ ਕਹਿੰਦੇ ਦੂਜੇ ਦਾ ਵੀ ਇੱਥੇ, ਬ੍ਰਦਰ ਨਾਲ ਗੱਲ।
ਮੇਰੇ ਚਾਚਾ ਜੀ ਦਾ ਬੇਟਾ ਜੀ। ਬਹੁਤ ਮੰਦਭਾਗੀ ਘਟਨਾ ਨੇ, ਕਾਨੂੰਨ ਦੀ ਜਿਹੜੀ ਆ ਉਹ ਕੋਈ ਰਹਿ ਨਹੀਂ ਗਈ, ਮਤਲਬ ਜੰਗਲ ਰਾਜ ਬਣ ਗਿਆ ਪੰਜਾਬ ਮੈਂ ਕਹੂੰਗਾ। ਨਾ ਇੱਥੇ ਕੋਈ ਕਾਰੋਬਾਰੀ ਸੇਫ ਆ ਤੇ ਨਾ ਕੋਈ ਨੌਕਰੀ ਪੇਸ਼ਾ ਵਾਲਾ ਤੇ ਨਾ ਕੋਈ।
ਇਹ ਕੀ ਨਾਮ ਸੀ ਜਿਹਦੀ ਡੈਥ ਹੋਈ?
ਬਾਊ, ਅਸੀਂ ਆਨੇ ਛੋਟਾ ਨਾਮ ਬਾਊ ਆ ਸਾਡਾ, ਤੇ ਕਰਿਆਨੇ ਦੀ ਦੁਕਾਨ ਆ ਸਾਹਮਣੇ।
ਉਹ ਮੈਰਿਡ ਸੀ?
ਹਾਂਜੀ, ਮੈਰਿਡ ਆ, ਬੱਚੇ ਆ ਦੋ ਬੱਚੇ। ਦਾ ਵੱਡਾ ਬੱਚਾ ਜਿਹੜਾ ਵਾ 22-23 ਸਾਲ ਦਾ ਬੱਚਾ ਵਾ।
ਉਹਦੀ ਉਮਰ ਕਿੰਨੀ ਹੋਈ?
ਉਮਰ ਮੇਰੇ ਕਿੰਨੀ ਲਗਭਗ 48 ਸਾਲ, 47 48 ਸਾਲ ਦੀ ਕਰੀਬ।
ਕੋਈ ਦੁਸ਼ਮਣੀ?
ਨਹੀਂ, ਕੋਈ ਗੱਲ ਨਹੀਂ ਜੀ, ਕਾਰੋਬਾਰ ਆ, ਕਰਿਆਨੇ ਦੀ ਦੁਕਾਨ ਆ ਤੇ ਉੱਥੇ ਉਹ ਆਏ ਆ ਲੁਟੇਰੇ। ਪਹਿਲਾਂ ਆਂਦੇ ਹੁਣ ਇਹਨਾਂ ਟੁਲਪ ਮੰਗਿਆ, ਉਹਦੀ ਆੜ ਦੇ ਵਿੱਚ ਉਹਨਾਂ ਨੇ ਗੱਲੇ ਨੂੰ ਹੱਥ ਪਾਇਆ ਵਾ, ਉਹਨੇ ਰੋਕਿਆ ਤਾਂ ਉਹਨਾਂ ਨੇ ਗੋਲੀ ਕੱਢ ਕੇ ਸਿੱਧੀ ਮਾਰਤੀ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਘਰ ਘਰ ਹਥਿਆਰ ਆ ਜੀ, ਦੋ ਨੰਬਰੀ ਹਥਿਆਰ ਫਿਰਦੇ ਆ ਲੋਕਾਂ ਦੇ ਕੋਲ ਤੇ ਸਰਕਾਰ ਦੀ ਜਿਹੜੀ ਆ ਉਹ ਕੁਛ ਪੱਲੇ ਨਹੀਂ ਹੈਗਾ, ਕੰਟਰੋਲ ਹੀ ਨਹੀਂ ਹੈਗਾ ਕੋਈ, ਮੈਂ ਕਹੂੰਗਾ ਜੰਗਲ ਰਾਜ ਬਣ ਗਿਆ।
ਕਿੰਨੀ ਗੋਲੀਆਂ ਚੱਲੀਆਂ?
ਗੋਲੀਆਂ ਮੈਂ ਤੇ ਵੇਖੋ ਜੀ ਹੁਣੇ ਆਇਆ, ਮੈਨੂੰ ਪਤਾ ਲੱਗਾ ਵੀ ਇੱਕ ਗੋਲੀ ਜਿਹੜੀ ਛਾਤੀ 'ਚ ਵੱਜੀ, ਉਹ ਵੱਜੀ ਦਿਲ ਤੇ, ਉਹਦੇ ਨਾਲ ਹੀ ਉਹਨੂੰ ਸ਼ਹਿਰ ਜਾਂਦੇ ਰਸਤੇ 'ਚ ਉਹਦੀ ਮੌਤ ਹੋ ਗਈ ਹੈ। ਬਾਕੀ ਸਾਡਾ ਸਾਰਾ ਪਰਿਵਾਰ ਉਹ ਜਿੱਥੇ ਹਸਪਤਾਲ ਦੇ ਵਿੱਚ। ਨਹੀਂ ਨਹੀਂ, ਕੋਈ ਗੱਲ ਨਹੀਂ ਇੱਦਾਂ ਜੀ, ਕੋਈ ਧਮਕੀ ਨਹੀਂ ਇੱਦਾਂ।
ਕਿੰਨੇ ਕਿੰਨੇ ਪੈਸੇ ਜਿਹੜੇ ਸੀਗੇ ਲੁੱਟ ਕੇ ਲੈ ਗਏ?
ਨਹੀਂ, ਅਜੇ ਤਾਂ ਕੁਛ ਨਹੀਂ ਇਹਦੇ, ਅਜੇ ਤਾਂ ਸਰ ਉਸ ਵੇਲੇ ਬੱਚੇ ਨੂੰ ਲੈ ਕੇ ਗਏ ਆ ਸ਼ਹਿਰ ਆਪਣੇ ਭਰਾ ਨੂੰ, ਹਾਂ ਪੈਸੇ ਵੇਖਿਆ ਹੋਣਾ ਗੱਲੇ 'ਚ ਕਿੰਨੇ ਪੈਸੇ, ਸਵੇਰ ਦੀ ਜੋ ਵਰਤ ਹੋਊਗੀ, ਉਹਦਾ ਕੋਈ ਇਹਦੇ ਬਾਰੇ ਕੋਈ ਪਤਾ ਨਹੀਂ ਕਿੰਨੇ ਪੈਸੇ।
ਉਹ ਨੌਜਵਾਨ ਪਤਾ ਲੱਗਾ ਕਿੱਧਰੋਂ ਆਏ ਤੇ ਕਿੱਧਰ ਨੂੰ ਗਏ?
ਦੇਖੋ, ਕੈਮਰੇ ਦੇ ਵਿੱਚ ਸਾਰਾ ਕੁਝ ਨੋਟ ਆ। ਇੱਥੇ ਇੱਕ ਹੋਰ ਅੱਧੇ ਵੀ ਮੁੰਡਾ ਦੁਕਾਨ ਵਾਲਾ, ਉਹਦੇ ਵੀ ਮਗਰ ਭੱਜਾ, ਉਹਦੇ ਤੋਂ ਸਿੱਧੀਆਂ ਦੋ ਗੋਲੀਆਂ ਚਲਾਈਆਂ, ਹੋ ਸਕਦਾ ਉਹਦਾ ਵੀ ਨੁਕਸਾਨ ਕਰ ਦਿੰਦੇ। ਪਰ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਵੇਖੋ ਵੀ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਪਰ ਅੱਜ ਹਾਲਾਤ ਕੀ ਬਣ ਚੁੱਕਿਆ ਕਿ ਕੋਈ ਆਮ ਬੰਦਾ ਵੀ ਸੇਫ ਹੈ ਨਹੀਂ। ਦੇਖੋ, ਇੱਕ ਛੋਟਾ ਕਾਰੋਬਾਰੀ ਜਿਹਨੇ ਇੱਕ ਅੱਡੇ ਤੇ ਦੁਕਾਨ ਖੋਲ੍ਹ ਕੇ ਆਪਣਾ ਜਿਹੜਾ ਵਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਨ ਡਿਆ, ਉਹ ਬੰਦਾ ਸੇਫ ਨਹੀਂ ਆ ਤੇ ਦੂਜਾ ਬੰਦਾ ਇੱਥੇ ਕਿੱਦਾਂ ਸੇਫ ਹੈ? ਦੱਸੋ।
ਕੀ ਮੰਗ ਹੈ ਤੁਹਾਡੀ?
ਮੰਗ ਇਹੋ ਹੀ ਆ ਕਿ ਇਹ ਜਿਹੜੇ ਆ ਜਲਦੀ ਜਲਦੀ ਜਿਹੜੇ ਹੈਗੇ ਆ ਦੋਸ਼ੀ ਨੂੰ ਟਰੇਸ ਕਰਕੇ ਤੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਤੇ ਜਿਹੜੇ ਹਰਲ ਕਰਕੇ ਤਿੰਨ ਤਿੰਨ ਮੁੰਡੇ ਜਿਹੜੇ ਫਿਰਦੇ ਆ, ਇਹਨਾਂ ਦੀ ਬਕਾਇਦਾ ਤਲਾਸ਼ੀਆਂ ਲੈਣ, ਬਜਾਏ ਕਿ ਆਮ ਜਿਹੜੇ ਨਾਗਰਿਕਾਂ ਦੀ ਚੈਕਿੰਗ ਦੇ ਕਰਨ ਵਾਲੇ ਹੁੱਲੜਬਾਜ਼ੀ ਕਰਦੇ, ਇਹਨਾਂ ਲੋਕਾਂ ਦੀ ਚੈਕਿੰਗ ਕਰਨ, ਇਹ ਟਰੇਸ ਕਰਨ ਜਿਹੜੇ ਦੋ ਨੰਬਰ ਹਥਿਆਰ ਲੈ ਕੇ ਫਿਰਦੇ।
ਮਰਨ ਵਾਲੇ ਦੇ ਬੱਚੇ ਕਿੰਨੇ ਕੁ?
ਦੋ ਬੱਚੇ ਆ ਜੀ। ਹਾਂਜੀ।
ਐਸਪੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਐਸਪੀ ਸਾਹਿਬ, ਕੀ ਗੱਲ ਹੋਈ ਸੀ ਅੱਜ?
ਇੱਕ ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਦੇ ਉੱਤੇ ਕਿ ਸਦਰ ਥਾਣੇ ਦਾ ਏਰੀਆ, ਉੱਥੇ ਪਿੰਡ ਭੁੱਲਰ ਆ, ਉੱਥੇ ਇੱਕ ਕਰਿਆਨਾ ਸਟੋਰ ਦੇ ਉੱਤੇ ਦੋ ਅਣਪਛਾਤੇ ਵਿਅਕਤੀ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਆਏ ਸੀ। ਉਹਨਾਂ ਨੇ ਲੁੱਟ ਦੀ ਨੀਅਤ ਨਾਲ ਅੰਦਰ ਫਾਇਰ ਕੀਤਾ। ਉਹ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਏ। ਇਹ ਤੋਂ ਬਾਅਦ ਹੁਣ ਸਾਡੀਆਂ ਟੀਮਾਂ ਇੱਥੇ ਪਹੁੰਚੀਆਂ, ਡੀਐਸਪੀ ਡੀ ਸਾਹਿਬ ਨੇ, ਡੀਐਸਪੀ ਸਬ ਡਿਵੀਜ਼ਨ ਇੱਥੇ ਆਏ ਹੋਏ ਨੇ, ਸੀਆਈਏ ਦੀਆਂ ਟੀਮਾਂ, ਸਾਡੀਆਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ। ਟੈਕਨੀਕਲ ਬੇਸਿਸ ਤੇ ਇਹਨਾਂ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਤੇ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਏਗੀ।
ਕਿੰਨੇ ਫਾਇਰ ਹੋਏ?
ਇਹਦੇ ਜਿਹੜੇ ਇਨੀਸ਼ੀਅਲ ਸਟੇਜ ਤੇ ਸਾਨੂੰ ਪਤਾ ਲੱਗਾ ਹੈ ਕਿ ਤਿੰਨ ਤੋਂ ਵੱਧ ਫਾਇਰ ਹੋਏ ਨੇ। ਬਾਕੀ ਫੋਰੈਂਸਿਕ ਟੀਮਸ ਆ ਰਹੀਆਂ ਨੇ, ਉਸ ਤੋਂ ਬਾਅਦ ਸਾਨੂੰ ਪਤਾ ਲੱਗੂਗਾ ਵੀ ਸਾਰਾ ਸੀਸੀਟੀਵੀ ਫੁਟੇਜ ਵਗੈਰਾ ਤੋਂ ਜਾਂ ਜਿਹੜੀ ਫੋਰੈਂਸਿਕ ਜਾਂਚ ਹੋਊਗੀ, ਕਿੰਨੇ ਕਿੰਨੇ ਫਾਇਰ ਹੋਏ, ਕੀ ਖੋਲ ਸੀ, ਕੀ ਹਿਸਾਬ ਕਿਤਾਬ, ਉਹ ਸਾਰਾ ਦੱਸਦੇ।
ਇਹ ਦੁਕਾਨਦਾਰ ਦਾ ਕੀ ਨਾਮ?
ਇਹਦਾ ਨਾਮ ਦਲਜੀਤ ਸਿੰਘ ਹੈ।
ਤੇ ਇਹ ਮੌਤ ਹੋ ਗਈ?
ਹਾਂਜੀ, ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ, ਉੱਥੇ ਹੁਣੇ ਇਨਫੋਰਮੇਸ਼ਨ ਆਈ ਕਿ ਇਹਨਾਂ ਦੀ ਮੌਤ ਹੋ ਗਈ।
ਕਿੰਨੀ ਕੁ ਉਮਰ ਸੀ ਇਹਦੀ ਦੁਕਾਨਦਾਰ ਦੀ?
ਇਹਦੀ ਉਮਰ ਅਬਵ 30 ਸੀ। ਬਾਕੀ ਸਾਰੀਆਂ ਡਿਟੇਲਸ ਇਹਨਾਂ ਦੇ ਫੈਮਿਲੀ ਤੋਂ ਲੈ ਕੇ ਐਫਆਈਆਰ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਤੇ ਕੁਝ ਪਤਾ ਲੱਗਾ ਕਿੰਨੀ ਕੁ ਅਮਾਉਂਟ ਦਾ ਹੈ ਜਾਂ ਕੁਝ ਕਲੀਅਰ ਹੋ ਪਾਇਆ?
ਹਲੇ ਨਹੀਂ, ਹਲੇ ਚੱਲ ਰਿਹਾ, ਇਨੀਸ਼ੀਅਲ ਸਟੇਜ ਆ, ਹੁਣੇ ਅਸੀਂ ਇੱਥੇ ਆਏ ਨੇ, ਸਾਰੀ ਟੀਮਾਂ ਲੱਗੀਆਂ ਹੋਈਆਂ, ਜੋ ਵੀ ਇਨਫੋਰਮੇਸ਼ਨ ਆਊਗੀ ਉਹਦੇ ਬੇਸਿਸ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਠੀਕ।
Thank you ਜੀ।